ਦੌਲਤ ਗਈ ਤਾਂ ਕੁਛ ਨਾ ਵਿਗੜੇ, ਮਨ ਸਮਝਾ ਲੋਗੇ। ਨੁਕਸਾਨ ਹੋ ਗਿਆ, ਗਿਆ, ਕੁਛ ਕਰ ਨਹੀਂ ਸਕਦੇ ਉਦੋਂ। ਦੌਲਤ ਗਈ ਤਾਂ ਕੁਛ ਨਾ ਵਿਗੜੇ, ਮਨ ਸਮਝਾ ਲੋਗੇ। ਹੱਥ ਪੈਰ ਨਾ ਚੱਲੇ, ਕਿੱਥੋਂ ਨੋਟ ਕਮਾ ਲੋਗੇ?
ਕਿੱਥੋਂ ਨੋਟ ਕਮਾ ਲੋਗੇ, ਨੋਟ ਕਮਾ ਲੋਗੇ, ਬਈ ਕਿੱਥੋਂ ਨੋਟ ਕਮਾ ਲੋਗੇ?
ਇੱਜ਼ਤ ਗਈ ਨਾ ਲੱਭਦੀ ਸੱਚੀ ਗੱਲ ਬਜ਼ੁਰਗਾਂ ਦੀ, ਇੱਜ਼ਤ ਗਈ ਨਾ ਲੱਭਦੀ ਸੱਚੀ ਗੱਲ ਬਜ਼ੁਰਗਾਂ ਦੀ। ਨਰਕ ਭੋਗ ਕੇ ਕਰਦੇ ਹੋ ਗੱਲ ਕਿਹੜੇ ਸੁਰਗਾਂ ਦੀ?
ਕਿਹੜੇ ਸੁਰਗਾਂ ਦੀ ਗੱਲ, ਕਿਹੜੇ ਸੁਰਗਾਂ ਦੀ?
ਓਏ ਆਖਰ ਨੂੰ ਕੰਮ ਆਉਣੀ ਜਿਹੜੀ ਖਾਧੀ ਚੂਰੀ ਏ।
ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ।
ਇੱਥੇ ਕੁਝ ਨਾ ਕਰਿਆ ਗਾ ਕੀ ਪਾਉਣੀ ਪੂਰੀ ਏ। ਬਾਕੀ ਦੇ
ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ। ਬਾਕੀ ਦੇ ਕੰਮ ਬਾਅਦ ਚ, ਪਹਿਲਾਂ ਸਿਹਤ ਜ਼ਰੂਰੀ ਏ। ਸਿਹਤ ਜ਼ਰੂਰੀ ਏ, ਸਿਹਤ ਜ਼ਰੂਰੀ ਏ।